ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ ਸਰਕਾਰੀ ਸਕੂਲ ਦਲੀਆ ਖਵਾਉਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ ਉਹ ਤੋਂ ਵੱਧ ਦਿਹਾੜੀ ਕਰਿਆ ਕਰੂਗਾ ਬਸ ਗਰੀਬਾਂ ਦੇ ਬੱਚੇ ਪੜਦੇ ਸੀ ਜਿਨ੍ਹਾਂ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬੈ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਤੁਸੀਂ ਨਕਸ਼ੇ ਬਣਾਏ ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਲ ਦੇ ਮੱਥੇ ਤੇ ਤੁਹਾਡਾ ਨਾਂ ਲਿਖਿਆ ਹੋਇਆ ਹੈ ਪੰਜਾਬ ਨੰਬਰ 1 ਔਰ ਨੈਸ਼ਨਲ ਸਰਵੇਜ ਕੋਈ ਆਪਣਾ ਸਰਵੇ ਨਹੀਂ ਹੈਗਾ कि आप मोह मोह मिठू बन गए हो नैशनल सर्वे दो साल बाद हों दो हजार सतारा चल उवें नंबर से मैं इत सूबे नहीं होने यद मतलब जू टी आर टी जो है गोवा दमनदीप उन्होंने तो भी थले होवे तो अज नंबर वनते हैं ਸੋ ਇਹ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ ਜਿਸ ਤਰ੍ਹਾਂ ਕੁਛ ਹੈਡਮਾਸਟਰ ਸਾਹਿਬ ਪ੍ਰਿੰਸੀਪਲ ਸਹਿਬਾਨ ਨੇ ਬੋਲ ਦਿਓ ਤਸੇ ਇਹਦੇ ਪਿੱਛੇ ਮਿਹਨਤ ਲੱਗੀ ਆ ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ ਚਮਕਦਾ ਹੈ ਅਲੱਗ-ਅਲੱਗ ਐਂਗਲ ਤੋਂ ਤੇ ਲੱਗਤਾ ਪੈਂਦੀ ਆ ਪਰ ਉਹ ਸੋਨਾ ਕਿਹੜੀ-ਕਿਹੜੀ ਪੱਠੀ ਵਿੱਚ ਦੀ ਨਿਕਲ ਕੇ ਆਇਆ ਇਹ ਨਹੀਂ ਕੋਈ ਦੇਖਦਾ ਸੋ ਇਹ ਜਿਹੜਾ ਪੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ ਪੰਜਾਬ ਦੇ ਮੱਥੇ ਤੇ ਚਮਕਾਇਆ ਹੈ ਇਹਦੇ ਵਾਸਤੇ ਮੈਂ ਤੁਹਾਡੇ ਲਈ ਤੁਹਾਡੀ ਮਾਤ ਤੁਸੀਂ ਨੇਸ਼ਨ ਬਿਲਡਰ ਹੋ ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ ਬਹੁਤ ਵੱਡੀ ਇੱਜ਼ਤ ਦਿੱਤੀ ਜਾਂਦੀ ਹੈ ਇੱਕ ਟੀਚਰ ਨੂੰ ਔਰ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਹੱਥ ਹੀ ਲਾਇਆ ਹੋਇਆ ਬੂਟਾ ਫਲ ਜਾਂ ਫੁੱਲ ਦੇਣ ਲੱਗ ਜਾਵੇ ਸੋ ਤੁਹਾਡੇ ਹੱਥ ਹੀ ਲਾਏ ਹੋਏ ਬੂਟੇ ਹੁਣ ਫਲ ਤੇ ਫੁੱਲ ਦਿੰਦੇ ਨੇ ਤਾਂ ਤੁਹਾਨੂੰ ਮੇਰੇ ਖਿਆਲ ਚ ਤੁਸੀਂ ਵੀ ਸ਼ਾਇਦ ਇੱਕ ਸ਼ਬਦਾਂ ਦੇ ਵਿੱਚ ਹਾਲਾਂਕਿ ਤੁਸੀਂ ਸ਼ਬਦਾਂ ਦੇ ਜਾਦੂਗਰ ਹੋ ਪਰ ਤੁਸੀਂ ਵੀ ਸ਼ਾਇਦ ਸ਼ਬਦਾਂ ਪੱਖੋਂ ਵੀ ਹੋਣੇ ਰਹਿ ਜਾਉਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ 1 ਆਇਆ ਔਰ ਨੰਬਰ 1 ਵੀ ਬਾਈ ਫਾਰ ਕੋਈ ਨਹੀਂਗਾ 20% ਨਾਲ 2% 14 14% 15 15% 17 17% ਨਾਲ ਆਇਆ ਅਬਦੁਲ ਕਲਾਮ ਜੀ ਨੇ ਲਿਖਿਆ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚਾਉਂਦੇ ਨੇ ਸਪਨੇਓ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੋ ਤੁਹਾਡਾ ਜਿਹੜਾ ਸੁਪਨਾ ਸੀ ਕਿ ਪੰਜਾਬ ਨੂੰ ਨੰਬਰ 1 ਬਣਾਉਣਾ ਹੈ ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ ਕੋਈ ਸਕੂਲ ਨੂੰ ਨੰਬਰ ਬਣਾਉਣ ਬਣ ਬਣਾਉਣਾ ਕੋਈ ਖਾਸ ਗੱਲ ਨਹੀਂ ਇੱਕ ਜ਼ਿਲ੍ਹੇ ਨੂੰ ਨੰਬਰ 1 ਬਣਾਉਣਾ ਕੋਈ ਹੋ ਜਾਂਦੀ ਹੈ ਮਿਹਨਤ ਇੰਨੀ ਪਰ ਇੱਕ ਸੂਬੇ ਨੂੰ ਨੰਬਰ 1 ਬਣਾਉਣਾ ਇਹ ਸੱਚੀ ਮੁੱਚੀ ਜਾਗਦੀਆਂ ਅੱਖਾਂ ਦਾ ਸੁਪਨਾ ਲੱਗਦਾ ਨੇ ਤਾਂ ਸਰਕਾਰੀ ਸਕੂਲਾਂ ਭਰੇ। ਇਹੀ ਮਸ਼ਹੂਰ ਸੀਗਾ ਕਿ ਹੈਡਮਾਸਟਰ ਵਿਚਾਰਾ ਮਿੱਡੇ ਮੀਲ ਚ ਇੱਕ ਅਦਾਾਸਟਰ ਹਾਈ ਸਕੂਲ ਰਿਸਟਰ ਲੈ ਕੇ ਗਿਆ ਹੋਇਆ ਕਿਉਂਕਿ ਮੈਂ ਕੀਚਲ ਦਾ ਬੇਟਾ ਮੈਨੂੰ ਪਤਾ ਹੈ। 2 ਦੀ ਡਿਊਟੀ ਜਨਗਨ ਨਾਲ ਤੇ 3 ਨੂੰ ਕਰੋਨਾ ਵਾਲੇ ਪਾਸੇ ਲਾ ਰੱਖਿਆ ਹੈ। ਮਤਲਬ ਪੜ੍ਹਾਈ ਵਾਲਾ ਕੰਮ ਤੋਂ ਬਿਨਾ ਬਾਕੀ ਸਾਰੇ ਕੰਮ ਲੈਂਦੇ ਸੀਗੇ ਪਰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਸਰਕਾਰ ਨੇ ਫੈਸਲਾ ਕੀਤਾ ਟੀਚਰਾਂ ਤੋਂ ਪੜ੍ਹਾਈ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਲੈਣਾ ਸਿਰਫ ਉਹਨਾਂ ਦਾ ਪੜ੍ਹਾਈ ਤੇ ਕਨਸੈਂਟਰੇਸ਼ਨ ਚਾਹੀਦਾ ਬਸ ਪੰਜਾਬ ਦੇ ਵਿੱਚ ਵੀ ਇਹੀ ਫੈਸਲਾ ਲਿਆ ਗਿਆ ਪੜ੍ਹਾਈ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਲੈਣਾ ਕੋਈ ਫਿਊਜ ਉੜ ਗਿਆ ਕੋਈ ਟੂਟੀ ਖਰਾਬ ਹੋ ਗਈ ਕੋਈ ਪੱਖਾ ਖਰਾਬ ਹੋ ਗਿਆ ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇਵਾਂਗੇ ਤੁਹਾਨੂੰ ਤੁਹਾਡਾ ਹੈਡਮਾਸਟਰ ਦਾ ਕੰਮ ਪ੍ਰਿੰਸੀਪਲ ਦਾ ਕੰਮ ਸੁਪਰਵਾਈਜ਼ਨ ਕਰਨਾ ਹੈ ਕਿ ਕੋਈ ਪੜਾਈ ਪੱਖੋ ਤਾਂ ਨਹੀਂ ਕੰਮੀ ਚੱਲ ਰਹੇ ਪੇਰੈਂਟ ਟੀਚਰ ਮੀਟਿੰਗ ਕਦੇ ਸਰਕਾਰੀ ਸਕੂਲਾਂ ਚ ਸੁਣਿਆ ਸੀ ਪੇਰੈਂਟ ਟੀਚਰ ਮੀਟਿੰਗ ਮੈਨੂੰ ਕਿਸੇ ਨੇ ਪੁੱਛ ਲਿਆ ਮੈਂ ਕਦੇ ਸਕੂਲ ਦੇ ਫੰਕਸ਼ਨ ਚ ਗਿਆ ਮੈਨੂੰ ਕਹਿੰਦੇ ਜੀ ਤੁਹਾਡੀ ਪੇਰੈਂਟ ਟੀਚਰ ਮੀਟਿੰਗ ਚ ਕੀ ਹੁੰਦਾ ਸੀ ਮੈਂ ਕਿਹਾ ਬੇਟਾ ਸਾਡੇ ਤਾਂ ਪੇਰੈਂਟ ਟੀਚਰ ਮੀਟਿੰਗ ਉਹਦੀ ਹੁੰਦੀ ਸੀ ਜਾਂ ਕਿਸੇ ਨੂੰ ਕੁੱਟ ਦਿੰਦੇ ਸੀ ਜਾਂ ਕਿਸੇ ਤੋਂ ਕੁੱਟ ਖਾ ਲੈਂਦੇ ਸੀ ਫਿਰ ਹੈਡਮਾਸਟਰ ਕਹਿੰਦਾ ਬਾਪੂ ਨੂੰ ਬੁਲਾ ਕੇ ਲਿਆ ਬਸ ਆਉਂਦੇ ਬਾਪੂ ਤਰ ਦਿੰਦਾ ਸੀ ਦੋ ਤਿੰਨਾਂ ਕਰੇ ਜਾਂ ਕੇ ਮਾਂ ਤਰ ਦਿੰਦੀ ਸੀ ਦੋ ਤਿੰਨ ਵੀ ਤੇਰਾ ਲੰਬਾ ਆ ਗਿਆ ਸਾਡੀ ਤਾਂ ਇੰਨੀ ਕੀ ਪੇਰੈਂਟ ਪੇਰੈਂਟ ਟੀਚਰ ਮੀਟਿੰਗ ਹੁੰਦੀ ਸੀ ਜੀ ਹੁਣ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਰਿਕਸ਼ੇ ਵਾਲਾ ਵੀ ਆ ਕੇ ਪੁੱਛਦਾ ਹੈ ਕਿ ਮੇਰਾ ਬੱਚਾ ਕੀ ਪੜ ਰਿਹਾ ਹੈ ਉਹ ਕਿਹੜੇ ਸਬਜੈਕਟ ਚ ਕਮਜ਼ੋਰ ਹੈ ਕਿਹੜੇ ਚ ਵਧੀਆ ਟੀਚਰ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਬੱਚਾ ਹੈ ਜਿਹਨੂੰ ਮੈਂ ਪੜਾ ਕੇ ਭੇਜਦਾ ਉਹ ਸਕੂਲ ਤੋਂ ਬਾਅਦ ਕਿਹੜੀ ਸੰਗਤ ਦੇ ਵਿੱਚ ਜਾ ਰਿਹਾ ਹੈ ਇਹਦੇ ਨਾਲ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਦੇ ਵਿੱਚ ਸਹਿਯੋਗ ਵਧਿਆ ਤਾਲਮੇਲ ਵਧਿਆ ਇਹ ਚੀਜ਼ਾਂ ਤੁਸੀਂ ਹੋਰ ਵੀ ਅੱਗੇ ਜਾ ਕੇ ਬੱਚਿਆਂ ਨੂੰ ਸਿਖਾਉਣੀਆਂ ਨੇ ਕਿ ਭਾਈ ਆ ਜਿੰਦਗੀ ਹੈ ਥੋੜਾ ਜਿਹਾ ਹੁਣ ਟਫ ਲਾਈਫ ਥੋੜੀ ਜੀ ਬਚਪਨ ਟਫ ਹੋ ਜੂਗਾ ਤਾਂ ਸਾਰੀ ਜ਼ਿੰਦਗੀ ਸੌਖੀ ਹੋ ਜੂਗੀ ਜੇ ਹੁਣ ਥੋੜਾ ਜਿਹਾ ਸ਼ਰਾਰਤਾਂ ਕਰ ਲਓਗੇ ਤਾਂ ਸਾਰੀ ਜ਼ਿੰਦਗੀ ਔਖੀ ਹੋ ਜਾਊਗੀ ਬਾਅਦ ਦੇ ਵਿੱਚ ਪਛਤਾਈ ਜਾਓਗੇ ਹੁਣ ਅੰਗਰੇਜ਼ੀ ਵਾਲੇ ਮਾਟਰ ਜੀ ਖੜੇ ਹੋਗੇ ਸੀ ਜੀ ਅਸੀਂ ਤਾਂ ਅੰਗਰੇਜ਼ੀ ਵਾਲੇ ਮਾਸਟਰਾਂ ਬਾਰੇ ਕੋਈ ਬਹੁਤੇ ਵਧੀਆ ਵਿਚਾਰ ਰੱਖਦੇ ਹੀ ਨਹੀਂ ਅਸੀਂ ਤਾਂ ਇਹੀ ਦੁਆ ਕਰਦੇ ਸੀ ਵੀ ਅੰਗਰੇਜ਼ੀ ਵਾਲੀ ਭੈਣ ਜੀ ਨੂੰ ਤਾਪ ਚੜ ਜਾਏ ਸੁਣਿਆ ਸੀਗਾ ਵੀ ਬੱਚਿਆਂ ਦੀ ਰੱਬ ਸੁਣਦਾ ਪਰ ਇਹ ਗੱਲ ਵੀ ਗਲਤ ਸਾਹਤ ਹੋਈ ਕਦੇ ਤਾਂ ਆਪ ਨਹੀਂ ਚੜਿਆ ਸਭ ਤੋਂ ਪਹਿਲਾਂ ਆ ਜਾਂਦੀ ਸੀ ਉਹ ਸੋ ਡਰਦੇ ਹੁੰਦੇ ਸੀ ਸਕੂਲ ਜਾਣ ਤੋਂ ਦੇ ਸਕੂਲ ਆਫ ਹੈਪੀਨੈਸ ਦੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਆ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਕਰੇ ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗ ਗਿਆ ਬਿਲਕੁਲੀ ਰਿਵਰਸ ਹੋ ਗਿਆ ਜੀ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡੀ ਗੱਲ ਹੈ ਮੈਂ ਕਿਤੇ ਕਹਿ ਬੈਠਾ ਕੇਦਰੀਵਾਲ ਸਾਹਿਬ ਕਿਉਂਕਿ ਮੇਰੇ ਸਾਹਮਣੇ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਉਹ ਸਾਰੇ ਕਾਨਵੈਂਟੇਰੀਅਨ ਨੇ ਸੌਰੀ ਕਾਨਵੈਂਟ ਸਕੂਲਾਂ ਚ ਪੜੇ ਹੋਏ ਨੇ ਮੈਂ ਅਕੱਲਾ ਸਰਕਾਰੀ ਅਨਸਰ ਹੁਣ ਜਿਹੜੇ ਸਰਕਾਰੀਅਨ ਨੇ ਉਹਨਾਂ ਕੋਲ 베ਸ ਬਹੁਤ ਹੁੰਦਾ ਜੀ ਉਹਨਾਂ ਨੂੰ ਤਾਂ ਵਿਚਾਰਨ ਪੰਜਾਬੀ ਨਹੀਂ ਆਉਂਦੇ ਉਹ ਤਾਂ ਪੰਜਾਬੀ ਪੰਜਾਬੀ ਚ ਹੁਣ ਚ ਜਾਂਦੇ ਆ ਹੈਨਾ ਕਿਉਂਕਿ ਉਹਨਾਂ ਨੂੰ 6ਵੀਂ ਚ ਪੰਜਾਬੀ ਲੱਗਦੀ ਹੈ 10ਵੀਂ ਚ ਸਮਝ ਲੱਗਦੀ ਹੈ ਤੇ ਵਿਧਾਨ ਸਭਾ ਚ ਵੀ ਇਹੀ ਹੁੰਦਾ ਪੰਗਾ ਵੀ ਪੰਜਾਬੀ ਬੋਲ ਉਹਨੂੰ ਪੰਜਾਬੀ ਪਤਾ ਨਹੀਂ ਜਦੋਂ ਉਹਨਾਂ ਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ ਚ ਹੋ ਜਾਂਦੇ ਨੇ ਉਹ ਮੈਂ ਮੈਂ ਕਿਤੇ ਕਹਿ ਬੈਠਾ ਪੱਤਰਕਾਰਾਂ ਚ ਮੈਂ ਕਿਹਾ ਵੀ ਜਿਹੜਾ ਸਰਕਾਰੀ ਸਕੂਲ ਨੇ ਉਹ ਪਰਸਨੈਲਿਟੀ ਡਵੈਲਪਮੈਂਟ ਦਾ ਸਭ ਤੋਂ ਵਧੀਆ ਜ਼ਰੀਆ ਨੇ ਪਰਸਨੈਲਿਟੀ ਡਵੈਲਪਮੈਂਟ ਹੁੰਦੀ ਹੈ ਉਹ ਕਹਿੰਦੇ ਵੀ ਕਿਵੇਂ ਮੈਂ ਕਿਹਾ ਵੀ ਗਵਰਨਮੈਂਟ ਸਕੂਲ ਜਿਹੜੇ ਨੇ ਉਹ ਉਹਨਾਂ ਨੇ ਸਿਖਾ ਸਕਦੇ ਜਿੰਨਾ ਸਰਕਾਰੀ ਸਿਖਾਉਂਦੇ ਆ ਕਹਿੰਦੇ ਜੀ ਕਿਵੇਂ ਜੀ ਉੱਥੇ ਤਾਂ ਟੀਚਰ ਹੀ ਹੈ ਨਹੀਂ ਉੱਥੇ ਤਾਂ ਫਰਨੀਚਰ ਹੀ ਹੈ ਨਹੀਂ ਉਸਤਾ ਨਹੀਂ ਉੱਥੇ ਉਹ ਨਹੀਂ ਮੈਂ ਕਹੀ ਗੱਲ ਸੁਣੋ ਸਭ ਤੋਂ ਪਹਿਲਾਂ ਸਰਕਾਰੀ ਸਕੂਲ ਡਿਸੀਜਨ 메ਕਿੰਗ ਪਾਵਰ ਸਿਖਾਉਂਦਾ ਹੈ ਵੀ ਕਰੋਂ ਸਕੂਲ ਨੂੰ ਤਾਂ ਚੱਲ ਪੇ ਸਕੂਲ ਜਾਣਾ ਹੈ ਜਾਂ ਨਾ

ਫਿਰ ਸਰਕਾਰੀ ਸਕੂਲ ਜਿਹੜੇ ਨੇ ਰਾਜਨੀਤੀ ਸਿਖਾਉਣ ਚ ਸਭ ਤੋਂ ਵੱਡਾ ਜ਼ਰੀਆ ਨੇ ਇਸੇ ਕਰਕੇ ਆ ਫੇਲ ਨੇ ਕਨਵੈਂਟਰੀਅਨ ਸਰਕਾਰੀ ਸਕੂਲੇ ਸਿਖਾਉਂਦਾ ਵੀ ਜਦੋਂ ਭੱਜਣਾ ਐ ਕੱਲਿਆਂ ਨੇ ਭੱਜਣਾ ਐ ਜਾਂ ਪੰਜ-ਸੱਤ ਬੰਦਿਆਂ ਨੂੰ ਨਾਲ ਲੈ ਕੇ ਭੱਜੀਏ ਗੁਰਪਤਾ ਬਣਾਈਏ ਨਾ ਇੱਕ ਉਸ ਤੋਂ ਬਾਅਦ ਫਿਰ ਫੈਸਲਾ ਲੈਣਾ ਵੀ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਐ ਫਿਰ ਇਹ ਵੀ ਦੇਖਣਾ ਹੈ ਉਹਦੇ ਨਾਲ ਬੰਦੇ ਕਿੰਨੇ ਨੇ ਫਿਰ ਇਹ ਵੀ ਦੇਖਣਾ ਜੇ ਉਹਦੇ ਨਾਲ ਬੰਦੇ ਵੱਧ ਨੇ ਭੱਜਣਾ ਕਿੱਧਰ ਦੀਏ ਐਦੂੰ ਵੱਡੇ ਕੋਈ ਪਰਸਨੈਲਿਟੀ ਡਿਵੈਲਪਮੈਂਟ ਦੀ ਕਲਾਸ ਕਿਤੇ ਲੱਗ ਸਕਦੀ ਹੈ ਜਨਾਬ ਉਤੋਂ ਹੁਣ ਤੁਸੀਂ ਨੰਬਰ ਵੀ ਦਵਾਉਣ ਲੱਗ ਗਏ ਇਹ ਤਾਂ ਬੇਤਾਂ ਮੈਂ ਸੋਨਾ ਬਣ ਕੇ ਨਿਕਲਣਗੇ ਜਿਹੜੇ ਤੁਹਾਡੇ ਪੜਾਏ ਹੋਏ ਨੇ ਹੁਣ ਤਾਂ ਸੋ ਇਸੇ ਤਰ੍ਹਾਂ ਹੱਸਦੇ ਖੇੜਦੇ ਬੱਚਿਆਂ ਨੂੰ ਪੜਾਓ ਉਹਨਾਂ ਨੂੰ ਜ਼ਿੰਦਗੀ ਦੀਆਂ ਸਚਾਈਆਂ ਸਿਖਾਓ ਉਹਨਾਂ ਨੂੰ ਇਹੋ ਜਿਹੀਆਂ ਕਹਾਣੀਆਂ ਦੱਸੋ ਸਾਡੇ ਗੁਰੂਆਂ ਦੀਆਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ ਛੋਟੇ-ਛੋਟੀਆਂ ਉਮਰਾਂ 'ਚ ਕਿਵੇਂ ਕੁਰਬਾਨੀਆਂ ਕਿਵੇਂ ਉਹਨਾਂ ਨੇ ਧਰਮ ਹਿੱਤ ਸੀਸ ਦਿੱਤੇ ਦੁਆਰਾ ਜਿਣਵਾਏ ਗਏ ਸਾਰਾ ਦੱਸੋ ਆਪਣਾ ਕਲਚਰ ਪਤਾ ਨਹੀਂ ਸੰਤ ਦੱਸੇ ਨਹੀਂ ਪੜਾਇਆ ਹੀ ਕੁਝ ਹੋਰ ਜਾਂਦਾ ਸੰਤਾਂ ਡਾਕੀਏ ਰੱਖਣੇ ਸੀ ਕਿਸੇ ਡਾਕੀਆਂ ਦੀ ਪੋਸਟਾਂ ਨਿਕਲੀਆਂ ਬੰਦਾ ਸਿਲੈਕਟ ਹੋ ਗਿਆ ਸਾਰੀਆਂ ਕੁਆਲਿਫੀਕੇਸ਼ਨਸ ਪੂਰੀਆਂ ਕਰਦਾ ਸੀ ਉਹਨੂੰ ਕਹਿੰਦੇ ਬਸ ਆਖਰੀ ਇੰਟਰਵਿਊ ਹੈ ਬਾਕੀ ਤਾਂ ਤੂੰ ਸਿਲੈਕਟ ਹੋ ਗਿਆ ਕਹਿੰਦੇ ਅੱਛਾ ਕਹਿੰਦਾ ਦੱਸੋ ਜੀ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਬੰਨਣੀਆਂ ਫਿਰ ਮੇਰਾ ਜਵਾਬ ਹੈ ਜੀ ਯਾਰ ਉਹ ਤੋ ਕੁਝ ਹੋਰ ਪੁੱਛ ਲੋ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਹੈ ਸੁਨਾਮ ਤੋਂ ਟੋਂਗਾ ਕਲਾਰਾਂ ਕਿੰਨਾ ਪੈਂਦਾ ਹੈ ਹੈ ਨਾ ਹੋਰ ਹੀ ਕੁਝ ਪੜਾਈ ਜਾਂਦੇ ਹੈ a² b² 2ab ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ ਜਿੰਦਗੀ ਚ ਕੰਮ ਕਮ ਆਉਣ ਵਾਲੀਆਂ ਚੀਜ਼ਾਂ ਤਾਂ ਪੜਾਓ ਨਾ ਅੱਜ ਕੱਲ ਪੜਾਈ ਜਿਹੜੀ ਹੈ ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜਾਈ ਜਾਂਦੀ ਹੈ। ਤਾਈਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ। ਕਿ ਹਾਂ ਯਾਰ ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ 'ਚ ਕੰਮ ਆਉਣਗੇ। ਸੋ ਸਕਿੱਲ ਡਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ। ਕੁਝ ਸਿਖਾਈਏ, ਕਿਤਾਬੀ ਕੀੜੇ ਨਾ ਬਣਾਈਏ। ਇੱਕ ਸਾਧ ਸੀਗਾ ਡੇਰੇ ਤੇ ਬੈਠਾ ਸੀ। ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ। ਆਪਦੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਕਹਾਣੀ। ਛੋਟੀ ਜੀ ਕਹਾਣੀ ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਹੈ ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ ਉਹ ਕਹਿੰਦਾ ਇਹ ਆਰ ਖੂਨ ਕਰਾ ਬਕਾਨੂ ਕਰਨਾ ਹੈ ਸੰਤ ਫਕੀਰ ਬੰਦਾ ਹੈ ਰੇਟ ਪੁੱਛ ਲੋ ਇਹ ਤੋਂ ਕਿੰਨੇ ਦਾ ਵੇਚਦਾ ਹੈ ਘੋੜਾ ਖਰੀਦ ਲੋ ਦੋ ਬੰਦੇ ਭੇਜਤੇ ਉਹ ਕਹਿੰਦੇ ਬਾਬਾ ਜੀ ਆ ਜਿਹੜਾ ਚਿੱਟੇ ਰੰਗ ਦਾ ਘੋੜਾ 50 ਲੱਖ ਰੁਪਇਆ ਲੈਣਾ ਇਹਦਾ ਉਹ ਕਹਿੰਦਾ ਬੇਟਾ ਮੈਂ ਤਾਂ ਵੇਚਣਾ ਨਹੀਂ ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਹਨੂੰ ਪਾਲਿਆ ਸੀ ਉਹ ਕਹਿੰਦੇ ਪੱਪਾ ਜੀ 70 ਲੱਖ ਤੇ ਨਿਬੜੀਏ ਗੱਲ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਰੇਟ ਕਾਦੇ ਮੱਤੇ ਦੱਸਿਓ ਚੱਲ ਕਹਿੰਦਾ ਕੋਈ ਡਾਕੂ ਬਗੇਲ ਸਿੰਘ ਵੱਲੋਂ ਆਏ ਹੋਏ ਆ ਕਰੋੜ ਤੇ ਗੱਲ ਨਿਬੜ ਗਈ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਫੇਰ ਗੱਲਾਂ ਕਰੀ ਜਾਂਦੇ ਹੋ ਉਹ ਚਲੇ ਗਏ ਉਨੇ ਜਾ ਕੇ ਦੱਸਤਾ ਕਹਿੰਦਾ ਇਸ ਤਕਰੋੜ ਰੁਪਇਆ ਲਾਤਾ ਸੀ ਪਰ ਵੇਚਦਾ ਨਹੀਂ ਕਹਿੰਦਾ ਠੀਕ ਹੈ ਕੋਈ ਨਹੀਂ ਸਾਦਾ ਸੰਤ ਦਾ ਸੁਭਾਅ ਹੁੰਦਾ ਚੌਥੇ ਦਿਨ ਉਹ ਹੀ ਬਾਬਾ ਘੋੜੇ ਤੇ ਚੜ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ ਪਾਟੀ ਜੀ ਲੋਈ ਲਈ ਹੋਈ ਸੀ ਕੁੱਬਾ ਹੋ ਕੇ ਤੁਰ ਰਿਹਾ ਸੀ ਬਿਮਾਰ ਸੀ ਬਹੁਤ ਹੌਲੀ ਤੁਰ ਰਿਹਾ ਸੀ ਪੈਰ ਖਿੱਚ ਖਿੱਚ ਕੇ ਕੜੀ ਸਕੜੀ ਸਕੜੀ ਤੁਰ ਰਿਹਾ ਸੀ ਅੰਨਾ ਸੀ ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ ਕੰਨਾਂ ਤੋਂ ਸੁਣਦਾ ਕੋਈ ਘੋੜਾ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਜੇ ਕਿਤੇ ਮੈਨੂੰ ਲੈ ਜੇ ਤਾਂ ਮੈਂ ਭੱਜ ਸਕਦਾ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ ਮੈਂ ਬਿਮਾਰ ਹਾਂ ਮੈਂ ਰਾਹ 'ਚ ਹੀ ਕਿਤੇ ਡਿਗ ਡੁਗ ਕੇ ਮਰ ਜਾਊਗਾ ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖ ਚ ਰਹੇ ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ ਮੈਂ ਉਤਰ ਜਾਣਾ ਤੁਸੀਂ ਪਹਿਲਾਂ ਬੈਠੋ ਫਿਰ ਮੈਂ ਪਿੱਛੇ ਬੈਠੂੰ ਉਹਨੇ ਬਾਬਾ ਜੀ ਨੂੰ ਸਾਰਾ ਦੇ ਕੇ ਕੋੜੇ ਤੇ ਬਿਠਾ ਲਿਆ ਆਪਹਾ ਜੇ ਚੜਨੀ ਲੱਗਿਆ ਸੀ ਬਾਬਾ ਜੀ ਨੇ ਮਾਰੀ ਕੋੜੇ ਦੇ ਅੱਡੀ ਕੋੜਾ 100 ਦੀ ਸਪੀਡ ਤੇ ਗਿਆ ਉਹ 50 ਮੀਟਰ ਜਾ ਕੇ ਕੋੜੇ ਦੀ ਬਾਗ ਫੜ ਕੇ ਇਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ ਗੱਲ ਸੁਣੋ ਸਾਰਾ ਤੈਨੂੰ ਕਿਹਾ ਸੀ ਨਾ ਕਰੋੜ ਰੁਪਿਆ ਲੈ ਲੈ ਨਹੀਂ ਵੇਚਿਆ ਨਾ ਤੂੰ ਕੋਈ ਬਿਮਾਰ ਬਮੂਰ ਨਹੀਂ ਮੈਂ ਕੋਈ ਬੁੜਾ ਬਾੜਾ ਨਹੀਂ ਮੈਂ ਕੋਈ ਕੁੱਬਾ ਕੱਬਾ ਨਹੀਂ ਮੈਂ ਮੈਂ ਉਸੇ ਬਗੇਲ ਸਿੰਘ ਦਾ ڈاکੂ ਆ ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਇਆ ਮਿਲਣਾ ਠੀਕ ਰਿਹਾ ਹੁਣ ਉਹ ਕਹਿੰਦਾ ਇਹ ਬਿਲਕੁਲ ਸਹੀ ਗੱਲ ਹੈ ਘੋੜਾ ਤਾਂ ਉਸੇ ਦੀ ਹੁੰਦਾ ਜਿਹਦੇ ਹੱਥ ਚੌਧੀਆਂ ਬਾਗਾ ਹੋਣ ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ ਮੇਰਾ ਮੇਰੀ ਇੱਕ ਛੋਟੀ ਜੀ ਬੇਨਤੀ ਹੈ ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ ਉਹ ڈاکੂ ਹੱਸ ਪਿਆ ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ ਦੱਸਿਓ ਇਹ ਨਾ ਦੱਸਿਓ ਕਹਿੰਦਾ ਜੇ ਤੁਸੀਂ ਦੱਸਤਾ ਨਾ ਫਿਰ ਫਿਊਚਰ ਦੇ ਵਿੱਚ ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ ਮਸਕੀਨਾਂ ਤੇ ਬਿਮਾਰਾਂ ਤੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ ਕਿ ਕਿਤੇ ਉਹ ਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਕੇ ਲੈ ਗਿਆ ਸੀ ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ ਐਹਾਂ ਜਿਹੀ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਾਂ ਘਟੋ ਘਟ ਇਹ ਗੱਲ ਉਹਦੇ ਮਾਈਂਡ 'ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ ਸਵਾਜ ਸੰਗਰੂਰ 'ਚ ਆਏ ਆ ਸੰਗਰੂਰ ਸਾਡੀ ਆਪਣੀ ਕਰਮ ਭੂਮੀ ਆ ਜਨਮ ਭੂਮੀ ਆ ਤੇ ਕਿ ਜੀਵਲ ਸਾਹਿਬ ਦਾ ਮੈਂ ਸਵਾਗਤ ਵੀ ਕਰਦਾ ਸੰਗਰੂਰ ਪਹੁੰਚਣ ਤੇ ਤੇ ਨਾਲ ਨਾਲ ਅੱਜ ਦੇ ਇਸ ਖੁਸ਼ੀ ਦੇ ਫੰਕਸ਼ਨ 'ਚ ਉਹਨਾਂ ਦਾ ਖਰਮਗਦਮ ਕਰਦਾ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ ਸੋ ਇਸ ਕਰਕੇ ਕਦੇ ਨਿਯੁਕਤੀਆਂ ਪੱਤਰ ਕਦੇ ਅਪੁਆਇੰਟਮੈਂਟਸ ਕਦੇ ਕੱਸੀਆਂ ਦੇ ਪਾਣੀ ਕਦੇ ਸਾਡੇ ਵਪਾਰ ਦੇ ਬਾਧੇ ਐਸੇ ਤਰ੍ਹਾਂ ਪੰਜਾਬ ਚ ਚੱਲਦੇ ਰਹਿਣ ਤੁਸੀਂ ਜੋ ਜ਼ਿੰਮੇਵਾਰੀ ਦਿੱਤੀ ਹੈ ਤੁਹਾਨੂੰ ਵਾਦਾ ਕੀਤਾ ਸੀ ਕਿ ਜੋ ਪੈਨ ਦੇਵੋਗੇ ਤੁਹਾਡੇ ਹੱਕ ਚ ਚੱਲੂਗਾ ਚੇਲੇ ਚਪਟਿਆਂ ਦੇ ਜਾਂ ਫਿਰ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੱਕ ਚ ਨਹੀਂ ਚੱਲੂਗਾ ਜਦੋਂ ਚੱਲੂਗਾ ਤੁਹਾਡੇ ਹੱਕ ਚ ਚੱਲੂਗਾ ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ ਤਾਂ ਮੈਂ ਹੁਣੇ ਅਜੇ ਉੱtre ਇੱਥੇ ਤਾਂ ਮੈਨੂੰ ਕੇਜਰੀਵਾਲ ਸਾਹਿਬ ਕਹਿੰਦੇ ਇਹ ਘਰ ਆਪਕਾ ਹੈ ਨਾ ਮੈਂ ਕਿਹਾ ਹਾਂਜੀ ਕਹਿੰਦੇ ਆਪਕਾ ਹੀ ਹੈ ਨਾ ਮੈਨੇ ਕਿਹਾ ਹਾਂਜੀ ਮੇਰਾ ਹੈ ਕਰਾਇਏ ਪੇ ਤੇ ਕਹਤੇ ਆਪਕਾ ਨਹੀਂ ਲਿਆ ਨਹੀਂ ਤਾ ਮੈਨੇ ਕਹਿਆ ਜੀ ਕਿਰਾਏਦਾਰ ਕਹਿੰਦਾ ਨਾ ਮੈਂ ਵੇਚਣਾ ਹੈ ਨਾ ਤੈਨੂੰ ਇੱਥੋਂ ਨਿਕਲਣ ਦੇਣਾ ਹੈ ਸੋ ਉਸੇ ਕਰਨਾ ਸੌਣਾ ਬੰਦੇ ਨੇ ਓਨੀ ਕਿ ਜਗ੍ਹਾ ਤੀ ਹੁੰਦਾ ਖਾਣੀਆਂ ਉਹੀ ਦੋ ਰੋਟੀਆਂ ਹੀ ਹੁੰਦੀਆਂ ਨੇ بس ਉਹੀ ਉਹ ਕਹਿੰਦਾ ਕਿ ਮਕਾਨ ਤੋਂ 8 ਕਮਰੋਂ ਦਾ ਜ਼ਰੂਰ ਹੁੰਦਾ ਹੈ ਬੰਦਾ ਤਾਂ ਇੱਕ ਕਮਰੇ ਵਿੱਚ ਸੋਤਾ ਹੈ ਬਾਕੀ ਮਕਾਨ ਮੇ ਉਸ ਦਾ غرੂਰ ਸੋਤਾ ਹੈ ਸੋ ਇਸ ਕਰਕੇ ਸੋਨਾ 19 ਜਗਾ ਤੇ ਰੋਟੀ 19 ਖਾਣੀਆਂ ਨੇ ਜੇ ਕਿਸੇ ਦਾ ਭਲਾ ਕਰ ਜਿਓਗੇ ਤਾਂ ਜ਼ਿਆਦਾ ਦੁਆਵਾਂ ਮਿਲ ਜਾਂਦੀਆਂ ਨੇ ਔਰ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਦੁਆ ਇਸੇ ਦੇ ਬਾਈਪਾਸ ਨਹੀਂ ਹੈ ਕੋਈ ਇਸਿੱਧੀਆਂ ਲਾਈਨਾਂ ਨੇ ਐਸੇ ਤਰ੍ਹਾਂ ਪ੍ਰਮਾਤਮਾ ਸਾਨੂੰ ਬਲ ਬਖਸ਼ਦਾ ਰਵੇ ਅਸੀਂ ਕੰਮ ਕਰਦੇ ਰਹੀਏ ਤੁਹਾਨੂੰ ਬਲ ਬਖਸ਼ਦਾ ਰਵੇ ਤੰਦਰੁਸਤ ਰਹੋ ਐਸੇ ਤਰ੍ਹਾਂ ਵਿੱਦਿਆ ਦਾ ਦਾਨ ਵਿੱਦਿਆ ਵਿਚਾਰੀ ਤੱਪ ਪਰਉਪਕਾਰੀ ਐਸੇ ਤਰ੍ਹਾਂ ਵਿੱਦਿਆ ਦਾ ਦਾਨ ਤੁਸੀਂ ਜਿਹੜਾ ਉਹ ਵੰਡਦੇ ਰਹੋ ਔਰ ਫਸ